Canada ਨੇ Deport ਕਰਨੇ ਨੇ ਲੋਕ ਤੇ ਉਹ ਲੱਭ ਨਹੀਂ ਰਹੇ। ਇਹ ਕਿਹੜੇ ਲੋਕ ਨੇ ਜਿਨ੍ਹਾਂ ਦੇ ਵੱਲ Canada ਸਰਕਾਰ ਉਹਨਾਂ ਦੇ ਪਿੱਛੇ ਪਈ ਹੈ ਤੇ ਲੱਭਦੇ ਨਹੀਂ ਪਏ?
ਤੁਸੀਂ ਸਵਲੀਨ ਇੱਕ ਤੇ ਬਾਰ-ਬਾਰ ਸੁਣਦੇ ਆ ਨਾ ਕਿ ਸੌਫਟ ਔਨ ਕ੍ਰਾਈਮ Canada ਦੇ ਵਿੱਚ, ਕਿ ਜੁਰਮ ਤੇ ਬਹੁਤਾ ਸਖਤੀ ਨਹੀਂ ਕਰਨੀ, ਥੋੜ੍ਹਾ ਜਿਹਾ ਹਿਸਾਬ ਕਿਤਾਬ ਨਾਲ ਪਿਆਰ ਪ੍ਰੇਮ ਨਾਲ ਕਰਨਾ।
ਹੂੰ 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 ਜੀ ਹੂੰ ਹੂੰ
ਯੂ ਐਸ ਏ ਦੇ ਵਿੱਚ ਇਹਦੋਂ ਉਲਟ ਹੈ। ਯੂ ਐਸ ਏ ਦੇ ਵਿੱਚ ਆਈਸ ਨੇ ਜਿਹੜੇ ਬੰਦੇ ਫੜੇ ਨੇ, ਜਿੰਨੀ ਸਖਤੀ ਉਹਨਾਂ ਨੇ ਵਿਦੇਸ਼ੀਆਂ ਤੇ ਕੀਤੀ ਹੈ, ਜਿਨ੍ਹਾਂ ਕੋਲ ਗੈਰ ਕਾਨੂੰਨੀ ਸੀਗੇ ਜਾਂ ਮਾੜੇ ਮੋਟੇ ਕਾਗਜ਼ ਜਿਨ੍ਹਾਂ ਕੋਲ ਸੀਗੇ ਵੀ, ਤੁਸੀਂ ਹੁਣ ਅੰਦਾਜ਼ਾ ਲਾਓ ਦੋ ਘਟਨਾਵਾਂ ਇਹੋ ਜਿਹੀਆਂ ਹੋਈਆਂ ਯੂ ਐਸ ਏ ਦੇ ਵਿੱਚ ਤੇ Canada ਵਾਲੇ ਕਿੱਥੇ ਖੜੇ ਨੇ ਉਹਦੇ ਮੁਕਾਬਲੇ।
ਹੂੰ ਹੂੰ
ਇਹ ਖਬਰ ਤੇ ਆਪਾਂ ਵਿਸਥਾਰ ਸਹਿਤ ਚਰਚਾ ਕਰਦੇ ਹਾਂ ਜੀ।
ਜੀ
ਯੂ ਐਸ ਏ ਦੇ ਵਿੱਚ ਜੋ ਇਸ ਵੇਲੇ ਸਥਿਤੀ ਹੈ ਜੀ, ਆਈਸ ਵੱਲੋਂ ਜਿਨ੍ਹਾਂ ਵਿਅਕਤੀਆਂ ਨੂੰ ਪਿਛਲੇ ਦਿਨਾਂ ਵਿੱਚ ਗ੍ਰਿਫਤਾਰ ਕਰਕੇ ਡਿਟੈਂਸ਼ਨ ਸੈਂਟਰਾਂ ਵਿੱਚ ਪਹੁੰਚਾਇਆ ਗਿਆ, ਉਹਨਾਂ ਵਿੱਚ ਯੂ ਐਸ ਏ ਦੀ ਆਰਮੀ ਦਾ ਇੱਕ ਸਾਬਕਾ ਫੌਜੀ ਵੀ ਸ਼ਾਮਲ ਹੈ। ਉਹ ਸਾਬਕਾ ਫੌਜੀ ਜੋ ਇੱਕ ਐਗਰੀਕਲਚਰ ਫਾਰਮ ਤੇ ਗਾਰਡ ਲੱਗਾ ਹੋਇਆ ਸੀ ਤੇ ਉਹ ਸਾਬਕਾ ਫੌਜੀ ਸੀ, ਉਹ ਕਹਿੰਦਾ ਰਿਹਾ ਕਿ ਮੈਂ ਤੇ ਤੁਹਾਡੀ ਫੌਜ ਵਿੱਚ ਰਿਹਾ, ਮੈਂ ਗੈਰ ਕਾਨੂੰਨੀ ਨਹੀਂ ਹਾਂ ਭਾਈ, ਮੈਨੂੰ ਨਾ ਫੜੋ। ਉਹਨੂੰ ਡਿਟੈਂਸ਼ਨ ਸੈਂਟਰ ਲੈ ਕੇ ਗਏ ਤੇ ਬਾਅਦ ਵਿੱਚ ਛੱਡਿਆ। ਇਸੇ ਤਰ੍ਹਾਂ ਇੱਕ ਹੋਰ ਸਤਾਰਾਂ ਸਾਲਾਂ ਦਾ ਅੱਲ੍ਹੜ ਉਮਰ ਦਾ ਮੁੰਡਾ, ਉਹਨੂੰ ਫੜ ਲਿਆ ਤੇ ਉਹਦੇ ਫੋਨ ਦੇ ਉਹਦੇ ਆਪਣੇ ਫੋਨ ਤੇ ਵੀਡੀਓ ਬਣ ਰਹੀ ਹੈ ਤੇ ਤਿੰਨ ਚਾਰ ਪੁਲਿਸ ਅਫਸਰ ਜਿਹੜੇ ਨੇ ਉਹਨੂੰ ਉਹਨੂੰ ਸੜਕ ਤੇ ਮੂਧਾ ਸੁੱਟ ਕੇ ਤੇ ਉਹਨੂੰ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਤੇ ਉਹ ਵੀਡੀਓ ਦੇ ਵਿੱਚ ਕਹਿੰਦਾ ਹੋਇਆ ਸੁਣਿਆ ਜਾ ਸਕਦਾ ਹੈ ਪੁਲਿਸ ਅਫਸਰ ਕਿ ਤੇਰੇ ਕੋਲ ਕੋਈ ਰਾਈਟ ਨਹੀਂ ਹੈ ਇੱਥੇ, ਤੇਰੇ ਕੋਲ ਕੋਈ ਰਾਈਟ ਨਹੀਂ। ਉਹ ਕਹਿੰਦਾ ਰਾਈਟ ਭਾਵੇਂ ਮੇਰੇ ਕੋਲ ਕੋਈ ਹੋਵੇ ਨਾ ਹੋਵੇ, ਪਰ ਮੈਂ ਯੂ ਐਸ ਏ ਦਾ ਸਿਟੀਜ਼ਨ ਹਾਂ, ਇੱਥੇ ਦਾ ਬੋਰਨ ਆ। ਉਹਨੂੰ ਫੜ ਕੇ ਡਿਟੈਂਸ਼ਨ ਸੈਂਟਰ ਦੇ ਵਿੱਚ ਲੈ ਗਿਆ। ਉਹ ਭਾਵੇਂ ਬਾਅਦ ਵਿੱਚ ਹੋਰ ਚਾਰਜੇਸ ਲਾ ਦਿੱਤੇ ਕਿ ਇਹ ਅਰੈਸਟ ਨੂੰ ਰੈਜ਼ਿਸਟ ਕਰ ਰਹੇ ਸੀ, ਪਰ ਇਸ ਤਰ੍ਹਾਂ ਦੀਆਂ ਕਹਾਣੀਆਂ ਇੱਕ ਨਹੀਂ ਬਹੁਤ ਸਾਰੀਆਂ ਨੇ। ਬਹੁਤ ਸਾਰੇ ਲੋਕਾਂ ਨੂੰ ਕਈ ਕਈ ਦਿਨ ਡਿਟੈਂਸ਼ਨ ਸੈਂਟਰਾਂ ਵਿੱਚ ਰਹਿਣਾ ਪਿਆ। ਇੰਨੀ ਜ਼ਿਆਦਾ ਸਖਤੀ ਯੂ ਐਸ ਏ ਦੇ ਵਿੱਚ ਹੈ। ਇਹਦੇ ਉਲਟ Canada ਦੇ ਵਿੱਚ ਕਹਾਣੀ ਇਹ ਹੈ ਕਿ Canada ਬਾਰਡਰ ਸਰਵਿਸਿਜ਼ ਏਜੰਸੀ, ਜੋ ਸਰਕਾਰੀ ਏਜੰਸੀ ਹੈ, ਉਹਨਾਂ ਨੇ ਕਿਹਾ ਕਿ ਤਕਰੀਬਨ ਛੇ ਸੌ ਅਜਿਹੇ ਬੰਦੇ ਹੈਗੇ ਨੇ ਜਿਨ੍ਹਾਂ ਨੂੰ ਅਸੀਂ Deport ਕਰਨਾ ਚਾਹੁੰਦੇ ਹਾਂ ਤੇ ਸਾਨੂੰ ਲੱਭਦੇ ਨਹੀਂ ਉਹ ਕਿੱਥੇ ਨੇ। ਅਸੀਂ ਕਈ ਉਹਨਾਂ ਵਿੱਚੋਂ ਚਾਰ ਸੌ ਕਹਿੰਦੇ ਅਜਿਹੇ ਆ ਜਿਹੜੇ ਪਿਛਲੇ ਕੁਝ ਸਾਲਾਂ ਤੋਂ ਜੇਲ੍ਹ ਵਿੱਚ ਬੰਦ ਹੈਗੇ ਆ ਤੇ ਉਹਨਾਂ ਨੂੰ ਸਜ਼ਾ ਪੂਰੀ ਕਰਨ ਕਰਨ ਉਪਰੰਤ ਦੇਸ਼ ਵਿੱਚੋਂ ਬਾਹਰ ਕੱਢ ਦਿੱਤਾ ਜਾਵੇਗਾ, ਪਰ ਕੁਝ ਉਹਨਾਂ ਉਹਨਾਂ ਨੂੰ ਕੁਝ ਫਿਰ ਵੀ ਇੱਕ ਅਪੀਲ ਦਾ ਮੌਕਾ ਜਿਹੜਾ ਮਿਲ ਸਕਦਾ ਹੈ। ਇਹਦੇ ਉਲਟ ਇੱਕ ਵੱਡੀ ਗਿਣਤੀ ਅਜਿਹੇ ਲੋਕਾਂ ਦੀ ਹੈ ਜਿਨ੍ਹਾਂ ਤੇ Canada ਵਿੱਚ ਡਿਪੋਰਟੇਸ਼ਨ ਦੇ ਆਰਡਰ ਲੱਗੇ ਹੋਏ ਨੇ ਤੇ ਉਹ ਲੱਭ ਨਹੀਂ ਰਹੇ ਤੇ ਉਹਨਾਂ ਉਹ ਦੋ ਦੋ ਤਿੰਨ ਤਿੰਨ ਸਾਲ ਹੋ ਗਏ ਨੇ ਕਿ ਉਹਨਾਂ ਦਾ ਕੋਈ ਖੁਰਾ ਖੋਜ ਨਹੀਂ ਹੈ। ਕੁਝ ਲੋਕ ਜਿਹੜੇ ਹਿਰਾਸਤ ਵਿੱਚ ਨੇ ਤੇ ਉਹਨਾਂ ਨੂੰ ਰੱਖਿਆ ਗਿਆ, ਕਈਆਂ ਦੀ ਹਾਜ਼ਰੀ ਲੱਗਦੀ ਹੈ ਤੇ ਉਹਨਾਂ ਨੂੰ ਮੋਨੀਟਰ ਕੀਤਾ ਜਾਂਦਾ ਹੈ, ਕਈ ਡਿਟੈਂਸ਼ਨ ਸੈਂਟਰ ਵਿੱਚ ਹੈਗੇ ਨੇ। ਪਰ ਕੁਝ ਇਸ ਤਰ੍ਹਾਂ ਦੀਆਂ ਵੀ ਖਬਰਾਂ ਸੀ ਕਿ ਪਿਛਲੇ ਸਾਲ ਕਿਊਬੈਕ ਦੇ ਇੱਕ ਡਿਟੈਂਸ਼ਨ ਸੈਂਟਰ ਵਿੱਚੋਂ ਚਿਲੀ ਦੇ ਦੋ ਤਿੰਨ ਨਾਗਰਿਕ ਜਿਹੜੇ ਸੀ ਜਿਨ੍ਹਾਂ ਤੇ ਡਿਪੋਰਟੇਸ਼ਨ ਆਰਡਰ ਲੱਗਾ ਹੋਇਆ ਸੀ, ਉਹ ਫਰਾਰ ਹੋ ਗਏ ਸੀ। ਇੱਥੇ ਇਹ ਦੱਸਣਯੋਗ ਹੈ ਕਿ Canada ਵਿੱਚ ਰਿਫਿਊਜੀ ਕਲੇਮ ਕਰਨਾ ਜੋ ਪਹਿਲਾਂ ਕਾਫੀ ਸੌਖਾ ਹੁੰਦਾ ਸੀ, ਹੁਣ ਉਹਦੀਆਂ ਸ਼ਰਤਾਂ ਸਖਤ ਕਰ ਦਿੱਤੀਆਂ ਗਈਆਂ ਨੇ ਤੇ ਪਿਛਲੇ ਸਾਲਾਂ ਵਿੱਚ ਬਹੁਤ ਸਾਰੇ ਲੋਕਾਂ ਨੇ ਰਿਕਾਰਡ ਤੋੜ ਰਿਫਿਊਜੀ ਕਲੇਮ ਕੀਤੇ। ਇਹਨਾਂ ਵਿੱਚ ਬਹੁਤ ਵੱਡੀ ਗਿਣਤੀ ਇੰਟਰਨੈਸ਼ਨਲ ਸਟੂਡੈਂਟਸ ਦੀ ਵੀ ਹੈ। ਓਨਟੇਰੀਓ ਦੇ ਵਿੱਚ ਕਈ ਕਾਲਜਸ ਇਹੋ ਜਿਹੇ ਨੇ ਜਿਨ੍ਹਾਂ ਦੇ ਸੈਂਕੜੇ ਵਿਦਿਆਰਥੀਆਂ ਨੇ ਰਿਫਿਊਜੀ ਕਲੇਮ ਕੀਤੇ ਨੇ। ਤੇ ਇਸ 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 ਵੇਲੇ ਇਹ ਵੀ ਖਬਰ ਹੈ ਕਿ ਇਹਨਾਂ ਵਿੱਚੋਂ ਬਹੁਤਿਆਂ ਦੇ ਕੇਸ ਜਿਹੜੇ ਨੇ ਰਿਜੈਕਟ ਹੋ ਰਹੇ ਨੇ। ਭਾਵੇਂ ਉਹਨਾਂ ਕੋਲ ਅਪੀਲ ਦਲੀਲ ਦੇ ਮੌਕੇ ਹੈਗੇ ਨੇ, ਪਰ Canada ਵਿੱਚ ਸਖਤੀ ਹੋ ਰਹੀ ਹੈ, ਪਰ ਉਨੀ ਸਖਤੀ ਨਹੀਂ ਜਿੰਨੀ ਕਿ ਯੂ ਐਸ ਏ ਦੇ ਵਿੱਚ। ਇਸ ਗੱਲ ਦਾ ਅੰਦਾਜ਼ਾ ਤੁਸੀਂ ਖਬਰ ਤੋਂ ਲਾ ਲਿਆ ਹੋਵੇਗਾ ਕਿ ਉੱਥੇ ਡਿਟੈਂਸ਼ਨ ਸੈਂਟਰਾਂ ਵਿੱਚ ਕਿਵੇਂ ਰੱਖਿਆ ਜਾਂਦਾ, ਤੇ ਇੱਥੇ Canada ਵਾਲੇ ਛੇ ਸੌ ਤੋਂ ਵੱਧ ਅਜਿਹੇ ਲੋਕ ਉਹਨਾਂ ਨੂੰ ਲੱਭ ਰਹੇ ਨੇ ਜਿਨ੍ਹਾਂ ਨੂੰ ਕਹਿੰਦੇ ਨੇ ਕਿ ਉਹ ਸਾਨੂੰ ਲੱਭ ਪੈਣ ਤੇ ਉਹਨਾਂ ਨੂੰ ਅਸੀਂ Deport ਕਰਨਾ। ਇਹਨਾਂ ਵਿੱਚ ਇੱਕ ਠੀਕ ਠਾਕ ਗਿਣਤੀ ਛੇ ਸੌ ਦੇ ਵਿੱਚੋਂ ਕਹਿੰਦੇ ਕੋਈ ਕਈ ਖਾਸ ਮੁਜਰਮ ਨੇ ਜਿਨ੍ਹਾਂ ਨੇ ਘਿਨਾਉਣੇ ਅਪਰਾਧ ਜਿਹੜੇ ਨੇ ਕੀਤੇ ਹੋਏ ਨੇ, ਸੈਕਸ਼ੂਅਲ ਅਸਾਲਟ ਵਰਗੇ, ਤੇ ਉਹਨਾਂ ਉਹਨਾਂ ਤੇ ਵੈਸੇ ਹੀ ਜਿਹੜੇ ਨੇ ਵਾਂਟਡ ਲਿਸਟ ਦੇ ਵਿੱਚ ਹੈਗੇ ਨੇ, ਪਰ ਕੈਨੇਡੀਅਨ ਸਰਕਾਰ ਅਜੇ ਤੱਕ ਉਹਨਾਂ ਨੂੰ ਲੱਭਣ ਦੇ ਵਿੱਚ ਅਸਮਰੱਥ ਹੈ। ਕੀ ਲੱਭ ਸਕੇਗੀ? ਜੇ ਉਹ ਲੱਭ ਪੈਂਦੇ ਨੇ ਤੇ ਕੀ ਉਹਨਾਂ ਨੂੰ ਇੱਕਦਮ Deport ਕੀਤਾ ਜਾਵੇਗਾ? ਇਹ ਵੱਡਾ ਸਵਾਲ ਹੈ।